ਬੋਲਿਆ ਹਉਮੈ ਸੁਰਤ ਵਿਸਾਰ। ਹਉਮੈ ਮਾਇਆ ਵਿਚਾਰ ਮਨ, ਹਉਮੈ ਮਾਇਆ ਵਿਚਾਰ ਮਨ, ਗੁਣ ਵਿੱਚ ਗੁਣ ਲੈ ਗੁਣ ਵਿੱਚ ਗੁਣ ਲੈ ਖੋਲਿਆ ਹਉਮੈ ਸੁਰਤ ਵਿਸਾਰ। ਖੋਲਿਆ ਹਉਮੈ ਸੁਰਤ ਵਿਸਾਰ। ਕਰਮ ਪੇ ਸਾਖਾ ਹਰੀ, ਧਰਮ ਫੁੱਲ ਫਲ ਗਿਆਨ। ਧਰਮ ਫੁੱਲ ਫਲ ਗਿਆਨ, ਪਤ ਪ੍ਰਾਪਤ ਸ਼ਾਹ ਕਣੀ। ਪਤ ਪ੍ਰਾਪਤ ਸ਼ਾਹ ਕਣੀ, ਚੁਕਾ ਮਨ ਅਭਿਮਾਨ। ਚੁਕਾ ਮਨ ਅਭਿਮਾਨ। ਖੋਲਿਆ ਹਉਮੈ ਸੁਰਤ ਵਿਸਾਰ। ਖੋਲਿਆ ਹਉਮੈ ਸੁਰਤ ਵਿਸਾਰ। ਹਉਮੈ ਮਾਇਆ ਵਿਚਾਰ ਮਨ, ਹਉਮੈ ਮਾਇਆ, ਹਉਮੈ ਮਾਇਆ, ਹਉਮੈ ਮਾਇਆ ਵਿਚਾਰ ਮਨ, ਗੁਣ ਵਿੱਚ ਗੁਣ ਦਸਾਰ। ਬੋਲਿਆ ਹਉਮੈ ਸੁਰਤ ਵਿਸਾਰ। ਬੋਲਿਆ ਹਉਮੈ ਸੁਰਤ ਵਿਸਾਰ। ਅੱਖੀਂ ਕੁਦਰਤ ਕੰਨੀ ਬਾਣੀ, ਮੁਖ ਆਖਣ ਸਚ ਨਾਮ। ਪਤ ਕਾ ਧਨ ਪੂਰਾ ਹੋਆ, ਪਤ ਕਾ ਧਨ ਪੂਰਾ ਹੋਆ, ਲਾਗਾ ਸਹਿਜ ਧਿਆਨ। ਲਾਗਾ ਸਹਿਜ ਧਿਆਨ। ਬੋਲਿਆ ਹਉਮੈ ਸੁਰਤ ਵਿਸਾਰ। ਬੋਲਿਆ ਹਉਮੈ ਸੁਰਤ ਵਿਸਾਰ। ਹਉਮੈ ਮਾਰ ਵਿਚਾਰ ਮਨ, ਹਉਮੈ ਮਾਰ, ਹਉਮੈ ਮਾਰ, ਹਉਮੈ ਮਾਰ ਵਿਚਾਰ ਮਨ, ਗੁਣ ਵਿੱਚ ਗੁਣ ਨਾ ਸਾਰ। ਬੋਲਿਆ ਹਉਮੈ ਸੁਰਤ ਵਿਸਾਰ। ਬੋਲਿਆ ਹਉਮੈ ਸੁਰਤ ਵਿਸਾਰ। ਮਹਾਰੁਤੀ ਆਵਣਾ, ਮਹਾਰੁਤੀ ਆਵਣਾ, ਵੇਖੋ ਕਰਮ ਕਮਾਏ। ਵੇਖੋ ਕਰਮ ਕਮਾਏ, ਨਾਨਕ ਹਰੇ ਨਾ ਸੁ ਕਹੀ। ਨਾਨਕ ਨਾਨਕ ਹਰੇ ਨਾ ਸੁ ਕਹੀ, ਨਾ ਸੁ ਕਹੀ, ਜੇ ਗੁਰਮੁਖ ਰਹੇ ਸਮਾਏ। ਨਾਨਕ ਹਰੇ ਨਾ ਸੁ ਕਹੀ, ਨਾਨਕ ਹਰੇ ਨਾ ਸੁ ਕਹੀ, ਜੇ ਗੁਰਮੁਖ ਰਹੇ ਸਮਾਏ। ਜੇ ਗੁਰਮੁਖ ਰਹੇ ਸਮਾਏ। ਬੋਲਿਆ ਹਉਮੈ ਸੁਰਤ ਵਿਸਾਰ, ਬੋਲਿਆ ਹਉਮੈ ਸੁਰਤ ਵਿਸਾਰ। ਹਉਮੈ ਮਾਇਆ ਵਿਚਾਰ ਮਨ, ਹਉਮੈ ਮਾਇਆ ਵਿਚਾਰ ਮਨ, ਗੁਣ ਵਿੱਚ ਗੁਣ ਲੈ ਗੁਣ ਵਿੱਚ ਗੁਣ ਲੈ ਬੋਲਿਆ ਹਉਮੈ ਸੁਰਤ ਵਿਸਾਰ, ਬੋਲਿਆ ਹਉਮੈ ਸੁਰਤ ਵਿਸਾਰ, ਬੋਲਿਆ ਹਉਮੈ ਸੁਰਤ ਵਿਸਾਰ। ਤੇਰਾ ਕੀਤਾ ਜਾਤਾ ਨਾਹੀ ਮੈਨੂੰ ਜੋਗ ਕੀਤੋ, ਮਨੇ ਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਾਏ। ਤਰਸ ਪਾਇਆ ਮੇਰਾ ਮੁਕਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਜੀਵੈ ਹਰਿਆ। ਬਸੰਤ ਕੀ ਵਾਰ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੈ ਹੋਇਆ ਘਟ ਘਟ ਮਾਰੀਐ, ਇਹੋ ਸਮਾਈ। ਬੋਲਿਆ ਅੰਮ੍ਰਿਤ ਪਾਏ ਸਤਿਗੁਰ ਵਸੈ, ਲੱਗੀ ਸਭ ਸ਼ਬਦ ਸਿਮਰੈ ਏਕ ਫਿਰ ਬਾਹੁ ਨ ਪਾਈ। ਨਾਨਕ ਸਿਮਰਨ ਏਕ ਨਾਮ ਬਿਨ ਗੌਰ ਨਾ
ਹਰਿ ਕਾ ਨਾਮ ਧਿਆਇ ਕੈ ਹੋ ਪਾਈ, ਕਰਮ ਦੇ ਧੰਦੇ ਪਾਈਐ ਸਹਾਇ। ਕਣ ਕਣ ਤ੍ਰਿਪੁਣ ਮੋਲਿਆ ਮੁਖ ਫਲ ਪਾਈ, ਮਿਲ ਸਾਧੂ ਸੰਗ ਉਪਜੈ ਲਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ, ਫਿਰ ਬਹੁਰ ਨ ਪਾਈ।
ਜੀਤ ਲੈ ਹੋਏ ਮਹਾ ਬਿਖਾ ਦੀਸੈ ਸੁਹੇਲੀ ਬਾਣੀ। ਕਹੋ ਨਾਨਕ ਮਨ ਭਇਆ ਪ੍ਰਗਾਸਾ। ਪਾਇਆ ਪਦ ਨਿਰਬਾਣੀ।
ਪੰਜੇ ਬੰਦੇ ਮਹਾਬਲੀ ਕਰ ਸੱਚਾ ਆਪਣੇ ਜਨ ਪਾਏ ਨ ਕਿਤ ਗਏ ਹੋਏ। ਲੋਕ ਸਭ ਸਭ ਮਿਟ ਗਏ ਕਿਤ ਨਾ ਡਰਵਾ, ਮੈਂ ਨਾਮ ਧਿਆਇਂਦਾ ਫਿਰ ਪਾਏ ਨਾ। ਜਿਸ ਤੇ ਉਪਜਿਆ ਨਾਨਕਾ ਸੋਈ ਥਿਰ ਹੋਆ, ਜਿਸ ਤੇ ਉਪਜਿਆ ਨਾਨਕਾ ਸੋਈ। ਪੰਜੇ ਬੰਦੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਪਾਇ ਵਿੱਚ ਲਿਓ ਖੜੋਆ। ਰੋਗ ਸੋ ਸਮਟ ਗਏ ਨਿਤ ਨਿਰਵਾਦ, ਤੈ ਨਾਮ ਧਿਆਇ ਫਿਰ ਪਾਇ ਨ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਥਿਰ ਹੋਆ।
ਆ ਮੈਨੂੰ ਪਰਚੀ ਦਿੱਤੀ ਹੈ ਪ੍ਰਬੰਧਕ ਜਨਾਂ ਵੱਲੋਂ ਕਿ ਸ਼ਬਦ ਪੜ੍ਹਨਾ ਰੋਗੀ ਕਾ ਪ੍ਰਭ, ਬੋਲਿਓ ਰੋਗੀ ਕਾ ਪ੍ਰਭ। ਤੇ ਜੇ ਰੋਗ ਕਿਸ ਤਰ੍ਹਾਂ ਖੰਡਿਆ ਜਾਂਦਾ ਹੈ, ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਦੱਸਿਆ। ਗੁਰਬਾਣੀ ਦੇ ਵਿੱਚ ਤੇ ਇਹ ਲਿਖਿਆ ਹੈ, ਤੁਸੀਂ ਸਾਰੇ ਪੜ੍ਹਦੇ ਹੋ ਨਾ, ਵੀ ਦੁੱਖ, ਰੋਗ, ਸੰਤਾਪ ਉਤਰੇ। ਕਾਹਦੇ ਨਾਲ ਉਤਰੇ? ਦੁਬਾਰਾ ਬੋਲਿਓ। ਤੁਸੀਂ ਇੱਥੇ ਕਿੱਧਰ ਆਏ ਹੋ? ਬਾਣੀ ਸੁਣਨ ਵਾਸਤੇ ਤੇ ਦੁੱਖ ਰੋਗ ਲਾਹੁਣ ਵਾਸਤੇ, ਇਸੇ ਕਰਕੇ ਆਏ ਹੋ ਨਾ? ਅਜੇ ਨਹੀਂ, ਕਈ ਬਹੁਤੇ ਨਹੀਂ ਆਏ ਲੱਗਦੇ। ਦੁੱਖ ਰੋਗ ਲਾਹੁਣ ਵਾਸਤੇ ਆਏ ਹੋ? ਆਵਾਜ਼ ਨਹੀਂ ਆਈ। ਨਹੀਂ, ਸਾਰੇ ਚਾਹੁੰਦੇ ਹੋ ਲੱਥਣਾ ਦੁੱਖ ਰੋਗ? ਤੇ ਜੇ ਦੁੱਖ ਰੋਗ ਲਾਹੁਣ ਵਾਸਤੇ ਆਏ ਹੋ ਤੇ ਗੁਰੂ ਸਾਹਿਬ ਜੀ ਦਾ ਗੁਰਬਾਣੀ ਦੇ ਵਿੱਚ ਲਿਖਿਆ ਕਿ ਕਾਹਦੇ ਨਾਲ ਉਤਰਦੇ? ਵੀ ਸੁਣੀ। ਤੇ ਜਦੋਂ ਬਾਣੀ ਚੱਲਣ ਡਈ ਹੈ ਉਦੋਂ ਮੇਰੇ ਸਾਹਮਣੇ ਬਹਿ ਬਹਿ ਕੇ ਇੱਕ ਦੂਜੇ ਦੇ ਨਾਲ ਆਪਣੀ ਬਾਣੀ ਸੁਣਾ ਰਹੀਆਂ। ਉਹ ਬੀਬੀਆਂ ਅਜੇ ਨਹੀਂ ਹਟਦੀਆਂ। ਉਹ ਵੇਖੋ ਪੀਲੀ ਚੁੰਨੀ ਵਾਲੀ, ਕਰੀਮ ਚੁੰਨੀ, ਵਾਹਿਗੁਰੂ ਜੀ, ਇੱਕ ਸ਼ਰਤ ਹੈ, ਜਿੰਨੀਆਂ ਮਰਜ਼ੀ ਗੱਲਾਂ ਕਰੋ, ਆਹ ਬੀਬੀ ਹੱਥ ਫੜਦੀ ਹੈ ਜੀ। ਆਇਸੇ ਕਰੀਮ ਚੁੰਨੀ ਵਾਲੀ ਨੂੰ ਕਹਿਣ ਡਿਆ ਜੀ, ਐਨਕਾਂ ਵਾਲੀ, ਕਾਲੀ ਜੈਕਟ ਕੱਪੜੇ ਤੇ ਕਰੀਮ ਚੁੰਨੀ। ਮੈਂ ਤਾਂ ਇਹ ਕਹਿੰਦਾ ਵੀ ਗੱਲਾਂ ਜਿੰਨੀਆਂ ਮਰਜ਼ੀ ਕਰੋ, ਜਿਹਨੇ ਗੱਲ ਕਰਨੀ ਉਹਦੇ ਵਾਸਤੇ ਸ਼ਰਤ ਹੈ ਵੀ 500 ਦਾ ਨੋਟ ਰੱਖ ਦਿਓ ਤੇ ਉਹਨੂੰ ਗੱਲ ਕਰਨੀ ਲਾਓ ਹੈ। ਲੈ ਕੇ ਆਈਆਂ ਜੀ 5-500 ਰੁਪਇਆ ਜੇਬ 'ਚ ਲੈ ਕੇ ਆਈਆਂ, ਕਿਉਂਕਿ ਦੁੱਖ ਤੇ ਬਾਣੀ ਸੁਣਨ ਨਾਲ ਉਤਰਨਗੇ, ਗੁਰੂ ਬਾਣੀ ਦੇ ਨਾਲ। ਤੇ ਅਸੀਂ ਆਪਣੀ ਬਾਣੀ ਇੱਕ ਦੂਜੇ ਨੂੰ ਸੁਣਾਈ ਜਾਂਦੇ। ਜਿਹੜੇ ਪ੍ਰਬੰਧਕ ਜਨ ਹੁੰਦੇ ਨਾ, ਪ੍ਰਬੰਧਕ, ਇਹ ਬੜੇ ਸਿਆਣੇ ਹੁੰਦੇ ਆ। ਇਹਨਾਂ ਨੇ ਬੋਲਣ ਵਾਲਾ ਜਿਹੜਾ ਵਕਤਾ ਹੁੰਦਾ ਹੈ, ਉਹਦੀ ਸਟੇਜ ਉੱਚੀ ਬਣਾਈ ਹੁੰਦੀ ਵੀ ਉਹ ਦੂਰੋਂ ਵੇਖ ਸਕੇ ਵੀ ਕਿਹੜਾ ਗੱਲਾਂ ਕਰਦਾ। ਮੈਂ ਦੱਸਦਾ ਨਾ ਵੀ ਫਲਾਣਾ ਗੱਲਾਂ ਕਰ ਰਿਹਾ। ਹੁਣ 5-500 ਦਾ ਨੋਟ ਤਿਆਰ ਰੱਖਿਓ, ਜਿਹੜਾ ਜਿਹੜਾ ਗੱਲ ਕਰਨੀ ਜੀ ਸਦਕੇ ਕਰਿਓ, ਸ਼ਰਤ ਇਹੋ ਹੀ ਹੈਗੀ ਹੈ। ਤੇ ਜਿਹੜਾ ਬਾਣੀ ਸੁਣੂਗਾ ਉਹਦੇ ਦੁੱਖ ਰੋਗ ਉਤਰਨਗੇ। ਗੁਰੂ ਸਾਹਿਬ ਸਮਝਾਉਂਦੇ ਸਨ। ਅਸੀਂ ਸਾਰੇ ਇੱਥੇ ਕਾਹਦੇ ਲਈ?